ਸ਼ੇਖ ਸਾਦੀ ਦੀ ਕਿਤਾਬ ਹੈ ਗੁਲਿਸਤਾਨ, ਉਹਦੇ ਵਿੱਚ ਇੱਕ ਰਾਜਾ ਤੇ ਉਹਦਾ ਪੁੱਤਰ ਆ ਕੇ ਕਹਿੰਦਾ ਆਪਣੇ ਪਿਓ ਨੂੰ, ਕਹਿੰਦਾ ਵੀ ਅੱਬਾ ਹਜ਼ੂਰ, ਤੁਹਾਡੇ ਵਜ਼ੀਰ ਤੁਹਾਡੇ ਤੋਂ ਡਰਦੇ ਆ,
ਹੂੰ।
ਤੁਹਾਡੇ ਜਿਹੜੇ ਅਫਸਰ ਨੇ ਤੁਹਾਡੇ ਤੋਂ ਡਰਦੇ ਆ। ਕਹਿੰਦਾ ਸਾਰੇ ਗ੍ਰਿਫਤਾਰ ਕਰ ਦਿਓ ਤੇ ਕਤਲ ਕਰ ਦਿਓ ਇਹਨਾਂ ਨੂੰ। ਉਹ ਕਹਿੰਦਾ ਜੀ ਇਹ ਤਾਂ ਜ਼ੁਲਮ ਹੈ, ਉਹ ਤੁਹਾਡੇ ਤੋਂ ਡਰਦੇ ਆ, ਚੰਗੀ ਗੱਲ ਹੈ, ਡਰਦੇ ਚਾਹੀਦੇ।
ਡਰਦੇ। ਹੂੰ
ਕਹਿੰਦਾ ਨਹੀਂ ਨਹੀਂ, ਕਹਿੰਦਾ ਇਹ ਮਨੁੱਖ ਦਾ ਸੁਭਾਅ ਆ, ਜਿਹੜੀ ਚੀਜ਼ ਤੋਂ ਡਰੂਗਾ ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਕਰੂਗਾ। ਇਹ ਮਨੁੱਖ ਦਾ ਸੁਭਾਅ ਆ।
ਹੂੰ।
ਮਨੁੱਖ ਸੱਪ ਤੋਂ ਡਰਦਾ, ਉਹਨੂੰ ਮਾਰਨਾ ਚਾਹੁੰਦਾ।
ਮਾਰਨਾ ਚਾਹੁੰਦਾ।
ਮਨੁੱਖ ਹਨੇਰੇ ਤੋਂ ਡਰਦਾ, ਉਹਨੂੰ ਮਿਟਾਉਣਾ ਚਾਹੁੰਦਾ। ਮਨੁੱਖ ਨੂੰ ਜਿਸ ਚੀਜ਼ ਤੋਂ ਡਰ ਆਇਆ, ਉਹਨੇ ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਇਹ ਲੋਕਾਂ ਦੇ ਅੰਦਰ ਇਹ ਇੰਪਲਸ ਕੰਮ ਕਰਦੀ ਹੈ, ਉਹ ਸਾਡੇ ਤੋਂ ਡਰਦੇ ਵੀ ਆ ਤੇ ਸੜਦੇ ਵੀ ਆ। ਇੱਕ ਸਾਡਾ ਸਰੂਪ ਜਿਹੜਾ ਗੁਰੂ ਪਾਤਸ਼ਾਹ ਨੇ ਬਖਸ਼ਿਆ, ਉਹਨਾਂ ਦਾ ਚਿਹਰਾ ਦੇਖੋ ਤੇ ਸਾਡਾ ਦੇਖੋ, ਕਿੰਨਾ ਜ਼ਿਆਦਾ ਫਰਕ ਹੈ।
ਇਸ ਡਰ ਨੂੰ ਖਤਮ ਕਰਨਾ ਚਾਹੁੰਦੇ ਤੁਸੀਂ, ਇਹ ਮੰਨਦੇ ਹੋ?
ਹਾਂ, ਉਹ ਆਪਣੇ ਡਰ ਨੂੰ ਖਤਮ ਕਰਨਾ ਚਾਹੁੰਦੇ ਆ, ਕਿਉਂਕਿ ਪ੍ਰਚਾਰ ਹੀ ਇਸ ਚੀਜ਼ ਦਾ ਹੋ ਰਿਹਾ ਨਾ ਕਿ ਭਾਰਤ ਦੇ ਵਿੱਚ ਹਿੰਦੂ ਖਤਰੇ ਦੇ ਵਿੱਚ ਹੈ। ਵੀ ਖਤਰਾ ਕਿਹਦੇ ਤੋਂ ਹੈ?
ਹੂੰ ਹੂੰ।
ਖਤਰਾ ਕਿਹਦੇ ਤੋਂ ਹੈ? ਜਦੋਂ ਖਤਰੇ ਦੇ ਬਾਰੇ ਸਵਾਲ ਹੁੰਦਾ ਤੇ ਫਿਰ ਇੱਕੋ ਚਿਹਰੇ ਦਾ ਜ਼ਿਕਰ ਕਰਦੇ ਆ, ਜਿਸ ਚਿਹਰੇ ਦੇ ਸਿਰ ਤੇ ਪੱਗ ਆ ਤੇ ਉਹਦੀ ਦਾੜ੍ਹੀ ਆ, ਉਹ ਚਾਹੇ ਮੁਸਲਮਾਨ ਦਾ ਹੋਵੇ ਚਾਹੇ ਸਿੱਖ ਦਾ ਹੋਵੇ।
ਪਰ ਇਤਿਹਾਸ ਕਿਉਂ ਨਹੀਂ ਫਰੋਲਦੇ? ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਵਾਲਾ ਇਤਿਹਾਸ ਫਰੋਲਿਆ ਹੋਵੇ, ਸ਼ਾਇਦ ਪਤਾ ਲੱਗ ਜੇ ਇਹਨਾਂ ਨੂੰ।
ਉਹ ਤਾਂ ਸਾਡੇ ਇਤਿਹਾਸ ਨੂੰ ਮੈਨੂਪਲੇਟ ਕਰ ਰਹੇ ਆ, ਫਰੋਲਣਾ ਕੀ ਹੈ। ਉਹ ਤਾਂ ਇੱਥੋਂ ਤੱਕ ਮੁਨਕਰ ਹੋ ਗਏ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸ਼ਹਾਦਤ ਇਹਨਾਂ ਦੇ ਧਰਮ ਦੀ ਰਾਖੀ ਲਈ ਦਿੱਤੀ ਨਹੀਂ। ਉਹ ਤਾਂ ਇਸ ਚੀਜ਼ ਨੂੰ ਮੈਨੂਪਲੇਟ ਕਰੀ ਜਾਂਦੇ ਆ। ਉਹ ਤਾਂ ਇੱਥੋਂ ਤੱਕ ਬਦਤਮੀਜ਼ੀ ਕਰਦੇ ਆ ਕਿ ਸਾਡੇ ਪਾਵਨ ਬਾਬੇ ਬਾਬਾ ਫਤਿਹ ਸਿੰਘ, ਬਾਬਾ ਜੋਰਾਵਰ ਸਿੰਘ, ਉਹਨਾਂ ਦੀਆਂ ਮਹਾਨ ਸ਼ਹਾਦਤਾਂ ਦੇ ਦਿਨ ਨੂੰ ਉਹ ਵੀਰ ਬਾਲ ਦਿਵਸ ਕਹਿ ਦਿੰਦੇ ਆ ਕਿ ਭਾਰਤ ਵਾਸਤੇ ਉਹਨਾਂ ਨੇ ਕੁਰਬਾਨੀ ਕੀਤੀ ਹੈ।
ਮੈਂ ਉਹਨਾਂ ਦੇ ਲੀਡਰ ਸਾਹਿਬ ਨਾਲ ਗੱਲ ਕੀਤੀ ਸੀ ਕਿਸੇ ਨਾਲ, ਉਹ ਕਹਿੰਦੇ ਕਿ ਇੰਨਾ ਵੱਡਾ ਕਦਮ ਚੁੱਕਿਆ ਬੀਜੇਪੀ ਨੇ ਕਿ ਜਿੱਥੇ ਕੋਈ ਜਾਣਦਾ ਨਹੀਂ ਉਹਨੂੰ ਵੀ ਪਤਾ ਲੱਗ ਗਿਆ ਕਿ ਵੀਰ ਬਾਲ ਦਿਵਸ ਮਨਾਇਆ ਜਾਂਦਾ।
ਇਹ ਤਾਂ ਉਹ ਗੱਲ ਹੈ ਬੇਸ਼ਰਮਾਂ ਵਾਲੀ ਕਿ ਬਦਨਾਮ ਹੋਏ ਤਾਂ ਕਿਆ ਹੁਆ ਕਿਆ ਨਾਮ ਨਾ ਹੋਗਾ, ਕਿ ਅਸੀਂ ਨਾਮ ਕਰਾਉਣਾ ਚਾਹੇ ਛੋਟੇ ਹੋ ਕੇ ਕਰਾਈਏ। ਸਾਡੇ ਪਾਵਨ ਬਾਬੇ ਯਾਰ, ਉਹ ਤੁਸੀਂ ਉਹਨਾਂ ਦਾ ਨਾਂ ਕਹੀ ਜਾਂਦੇ ਹੋ ਕਿ ਭਾਰਤ ਵਾਸਤੇ ਉਹਨਾਂ ਨੇ ਕੁਰਬਾਨੀ ਕੀਤੀ, ਉਹਨਾਂ ਦੀ ਤਾਂ ਮਹਾਨ ਸ਼ਹਾਦਤ ਧਰਮ ਦੇ ਵਾਸਤੇ ਹੈ। ਇੱਕ ਇਹ ਬੀਜੇਪੀ ਦੇ ਲੀਡਰ ਪੰਕਤੀ ਵਰਤਦੇ ਹੁੰਦੇ ਆ, ਜਗੇ ਧਰਮ ਹਿੰਦੂ ਤੁਰਕ ਦੁੰਦ ਭੱਜੈ, ਦਸਮ ਗ੍ਰੰਥ ਦੀ ਪੰਕਤੀ। ਕਹਿੰਦੇ ਵੀ ਹਿੰਦੂ ਧਰਮ ਜਾਗ ਜਾਏ ਤੇ ਤੁਰਕ ਭੱਜ ਜਾਏ, ਪਰ ਇਹ ਵਿਆਖਿਆ ਨਹੀਂ ਕਰਦੇ ਕਿ ਦੁੰਦ ਦਾ ਅਰਥ ਦੋ ਹੁੰਦਾ।
ਹੂੰ।
ਤੇ ਮਹਾਰਾਜ ਨੇ ਆਖਿਆ ਜਗੇ ਧਰਮ ਹਿੰਦੂ ਤੁਰਕ ਦੁੰਦ ਭੱਜੈ, ਕਰੂ ਪੰਥ ਖਾਲਸ ਤੀਸਰ ਪ੍ਰਵੇਸਾ, ਜਗੇ ਸਿੰਘ ਜੋਧੇ ਧਰੇ ਨੀਲ ਭੇਸਾ। ਮਹਾਰਾਜ ਨੇ ਦੋਵਾਂ ਦੀ ਗੱਲ ਨਹੀਂ ਕੀਤੀ, ਮਹਾਰਾਜ ਨੇ ਤੀਸਰ ਪੰਥ ਦੀ ਗੱਲ ਕੀਤੀ। ਪਰ ਇਹ ਏਡੀ ਬਦਤਮੀਜੀ ਤੇ ਆਉਂਦੇ ਆ ਕਿ ਵੀ ਨਹੀਂ ਜੀ, ਸਿੱਖਾਂ ਦਾ ਜਿਹੜਾ ਧਰਮ ਹੈ ਉਹ ਹਿੰਦੂ ਧਰਮ ਦੀ ਇੱਕ ਡਾਇਮੈਂਸ਼ਨ ਹੈ, ਉਹ ਹਿੰਦੂ ਧਰਮ ਦੀ ਰਾਖੀ ਲਈ ਬਣੀ ਆ, ਆਪਾਂ ਤੁਹਾਡੇ ਬਾਡੀਗਾਰਡ ਥੋੜ੍ਹੀ ਆ।
ਸਾਡੇ ਗੁਰੂ ਸਾਹਿਬਾਨ ਨੇ ਸਾਡੇ ਤੇ ਕਿਰਪਾ ਕੀਤੀ, ਜਿਹੜੀ ਸਾਡੇ ਤੇ ਜਨਮਾਂ ਜਨਮਾਂ ਦੀ ਗੁਲਾਮੀ ਸੀ, ਸਾਡੇ ਵਰਨ ਦੇ ਵਿੱਚ ਕਿਸੇ ਨੂੰ ਸਰਦਾਰੀ ਨਹੀਂ ਸੀ ਮਿਲੀ। ਸਾਡੇ ਗੁਰੂ ਸਾਹਿਬ ਨੇ ਸਾਨੂੰ ਉਸ ਚਿੱਕੜ ਚੋਂ ਕੱਢਿਆ ਜਿਹੜਾ ਇੱਥੇ ਪਿਆ ਹੋਇਆ ਜਾਤ ਪਾਤ ਵਾਲਾ, ਦੂਜਾ ਤੀਜਾ, ਕੱਢ ਕੇ ਸਾਨੂੰ ਉੱਪਰ ਕੀਤਾ, ਸਾਨੂੰ ਜੀਵਨ ਜਾਚ ਦਿੱਤੀ ਹੈ, ਸਾਨੂੰ ਦੱਸਿਆ ਕਿ ਰਾਜ ਇਹੋ ਜਿਹਾ ਹੁੰਦਾ। ਅੱਜ ਸਿੱਖਾਂ ਦੇ ਕੋਲ ਕੋਈ ਵੀ ਸਟੇਟ ਨਹੀਂ ਹੈ।